Gordie Howe International Bridge, ਜਿਹੜਾ ਕਿ ਕਨੈਕਟ ਕਰ ਰਿਹਾ Windsor Ontario ਨੂੰ Detroit Michigan ਦੇ ਨਾਲ। ਇਹ ਹੈਗਾ ਬਿਲਕੁਲ ਨਵਾਂ ਬ੍ਰਿਜ ਜਿਹੜਾ ਕਿ ਓਪਨ ਹੋਣ ਜਾ ਰਿਹਾ ਬਹੁਤ ਜਲਦੀ ਹੀ। ਇਹ ਇਸ ਨੂੰ ਬਣਨ ਨੂੰ ਕੋਈ ਅੱਠ ਸਾਲ ਲੱਗੇ ਨੇ। ਦੋ ਹਜ਼ਾਰ ਅਠਾਰਾਂ ਤੋਂ ਇਹ ਬ੍ਰਿਜ ਬਣ ਰਿਹਾ ਅਤੇ ਬੜੀਆਂ ਕੋਸ਼ਿਸ਼ਾਂ ਦੇ ਬਾਅਦ, ਕਾਫੀ ਜੱਦੋ-ਜਹਿਦ ਦੇ ਬਾਅਦ ਦੋਨਾਂ ਕੰਟਰੀਆਂ ਨੇ ਸਮਝੌਤਾ ਕੀਤਾ ਕਿ ਜਿਹੜਾ ਕੈਨੇਡਾ ਆ ਇਸ ਬ੍ਰਿਜ ਦੇ ਸਾਰੇ ਪੈਸੇ ਲਾਏਗਾ ਦੋਨਾਂ ਪਾਸਿਆਂ ਦੇ, ਈਵਨ ਯੂ ਐਸ ਕਸਟਮਸ ਤੋਂ ਲੈ ਕੇ ਕੈਨੇਡੀਅਨ ਕਸਟਮਸ ਤੱਕ, ਅਤੇ ਬ੍ਰਿਜ ਨੂੰ ਬਿਲਡ ਅਤੇ ਕੰਸਟਰਕਟ ਕਰਨ ਨਾਲ ਅਤੇ ਫਾਈਨੈਂਸ ਕਰਨ ਨਾਲ ਇਹ ਸਾਰੇ ਪੈਸੇ ਕੈਨੇਡਾ ਨੇ ਲਾਏ, almost six point four billion dollars Canadians। ਅਤੇ ਜਿਹੜੇ ਉਸ ਤੋਂ ਬਾਅਦ ਜਿਹੜੇ ਟੋਲਸ ਹੋਣਗੇ ਉਹ ਵੀ ਕੈਨੇਡਾ ਕਲੈਕਟ ਕਰੇਗਾ ਜਦ ਤੱਕ ਇਸ ਦੀ ਕੋਸਟ ਨਹੀਂ ਪੂਰੀ ਹੁੰਦੀ। ਅਤੇ ਪਰ ਜਿਹੜੀ ਆ ਓਨਰਸ਼ਿਪ ਆ ਉਹ Michigan ਸਟੇਟ ਨੂੰ ਅੱਧੀ ਹੈਗੀ ਆ, so they will be half owner of this bridge। ਅਤੇ ਜਦੋਂ ਟੋਲ ਪੂਰੇ ਹੋ ਜਾਣਗੇ ਤੇ ਉਸ ਤੋਂ ਬਾਅਦ ਦੋਨੋਂ ਕੰਟਰੀਆਂ, Michigan ਅਤੇ ਇੱਧਰੋਂ Ontario ਵਾਲੇ, ਕੈਨੇਡਾ ਵਾਲੇ, ਆਪਣੇ ਆਪਣੇ ਜਗ੍ਹਾ 'ਤੇ ਟੋਲ ਲਾਉਣਗੇ ਜਦੋਂ ਟਰੈਫਿਕ ਉੱਧਰੋਂ ਇੱਧਰ ਆਏਗੀ। ਅਤੇ ਇਸ ਤਰ੍ਹਾਂ ਇਹ ਜਿਹੜਾ ਬ੍ਰਿਜ ਆ ਤੁਸੀਂ ਦੇਖ ਰਹੇ ਹੋ ਕਿ ਤੁਹਾਨੂੰ ਜਲਦੀ ਹੀ ਦਿਖਾ ਲਾਂਗਾ ਆਪਣੀ ਵੀਡੀਓ ਵਿੱਚ। ਆਪਾਂ ਜਾ ਰਹੇ ਹਾਂ ਦੇਖਣ ਨੂੰ ਬ੍ਰਿਜ ਨੂੰ। ਸੋ ਇਸ ਬਹੁਤ ਹੀ ਵਧੀਆ ਅਤੇ ਵਰਲਡ ਦਾ ਇਹ ਬਿਜ਼ੀਐਸਟ ਹੋਊਗਾ ਬ੍ਰਿਜ ਬਿਟਵੀਨ ਟੂ ਕੰਟਰੀਜ਼, ਅਤੇ ਜਿਹੜਾ ਕਿ ਲਗਭਗ ਚਾਰ ਹਜ਼ਾਰ ਟਰੱਕ ਐਵਰੀ ਡੇ ਇਸ ਬ੍ਰਿਜ ਤੋਂ ਜਾਣਗੇ ਅਤੇ ਉਸ ਤੋਂ ਇਲਾਵਾ ਕਾਰਾਂ ਅਤੇ ਹੋਰ ਜਨਰਲ ਟਰੈਫਿਕ ਐਜ਼ ਵੈਲ। ਅਤੇ ਮੈਂ ਹੁਣੇ ਬੱਸ ਫੋਰ ਓ ਵਨ ਤੋਂ ਸਾਈਡ ਤੋਂ ਨਿਕਲ ਰਿਹਾ ਅਤੇ ਜਾ ਰਿਹਾ ਉੱਧਰ ਨੂੰ, ਅਤੇ ਤੁਸੀਂ ਦੇਖ ਰਿਹਾ। ਅਤੇ ਇਹ ਜਿਹੜਾ ਬ੍ਰਿਜ ਆ ਇਹ ਕੋਈ ਲਗਭਗ ਇਹ ਅੱਠ ਸੌ ਤਿਹੱਤਰ ਮੀਟਰ ਲੰਬਾ ਹੈਗਾ ਅਤੇ ਇਹਦੀ ਜਿਹੜੀ ਹਾਈਟ ਆ ਉਹ ਦੋ ਸੌ ਵੀਹ ਮੀਟਰ ਆ ਅਤੇ ਜਿਹੜੀ ਇਹਦੀ ਵਿਡਥ ਆ ਉਹ ਕੋਈ ਅਠੱਤੀ ਮੀਟਰ ਹੈਗੀ ਆ। ਅਤੇ ਟੋਟਲ ਲੈਂਥ ਆਫ ਜਿਹੜੀ ਹੈਗੀ ਆ ਬ੍ਰਿਜ the start to finish is about ਜਿਹੜੀ ਹੈਗੀ ਆ ਢਾਈ ਕਿਲੋਮੀਟਰ ਦੇ ਕਰੀਬ ਦਾ ਹੈਗਾ ਬ੍ਰਿਜ। ਅਤੇ ਤੁਸੀਂ ਆਹ ਦੇਖ ਰਹੇ, ਇਸ ਤੋਂ ਹੀ ਨਿਕਲ ਰਹੇ ਆ। ਆਹ ਜਿਹੜਾ ਲਿਖਿਆ exit one, this is the last exit ਹੈਗਾ ਇਹ Ontario ਚੋਂ ਬਾਹਰ ਨਿਕਲਣ ਨੂੰ। ਜੇ ਤੁਸੀਂ ਨਹੀਂ ਨਿਕਲਦੇ ਇਸ ਤੋਂ, then ਤੁਸੀਂ ਐਂਡ ਅਪ ਤੁਸੀਂ ਅਮਰੀਕਾ 'ਚ ਜਾ ਵੜਦੇ ਹੋ ਅਤੇ ਤੁਹਾਨੂੰ ਮੁੜ ਘੁੰਮ ਕੇ ਆਉਣਾ ਪਏਗਾ। ਅਤੇ ਇਹ ਪਰ ਉੱਧਰੋਂ ਹਜੇ ਬੰਦ ਕੀਤਾ ਹੈ ਕਿਉਂਕਿ ਹਜੇ ਖੁੱਲ੍ਹਾ ਨਹੀਂ bridge, so definitely there is no way ਤੁਸੀਂ ਨਿਕਲ ਜਾਓ ਉਸ ਪਾਸਿਓਂ। ਆਹ ਤੁਸੀਂ ਦੇਖੋ ਸਾਹਮਣੇ ਆਹ ਜਿਹੜਾ ਬ੍ਰਿਜ ਆ ਤੁਹਾਨੂੰ ਦਿਖਾਈ ਦੇ ਰਿਹਾ ਲਾਈਟਾਂ ਦੇ ਪਰਲੇ ਪਾਸੇ। ਅਤੇ ਇੱਧਰੋਂ ਅਸੀਂ ਹਜੇ ਕੋਲ ਤਾਂ ਨਹੀਂ ਜਾ ਸਕਦੇ ਬ੍ਰਿਜ ਦੇ ਉੱਤੇ, ਤੁਹਾਨੂੰ ਅਸੀਂ ਸਾਈਡ ਤੋਂ ਬ੍ਰਿਜ ਨੂੰ ਦਿਖਾ ਸਕਦੇ ਹਾਂ। ਅਤੇ ਜਿਹੜਾ ਹੈਗਾ ਆਹ ਜਿਹੜੀ ਸਾਈਡ ਰੋਡ ਪੈਂਦੀ ਹੈ Windsor 'ਚ, ਉਹਦੇ 'ਚ ਜਾ ਕੇ ਦਿਖਾ ਲਾਂਗੇ। ਸੋ ਜਿਹੜਾ ਗੋਰਡੀ ਹਾਉ ਜਿਹੜਾ ਸੀਗਾ ਇਹ ਹਾਕੀ ਪਲੇਅਰ ਸੀਗਾ, ਇਹ ਕੈਨੇਡੀਅਨ ਹਾਕੀ ਪਲੇਅਰ, ਬਟ ਇਹ ਇਹਨੇ ਪੱਚੀ ਸਾਲ ਡਿਟਰੋਇਟ Michigan ਦੀ ਟੀਮ ਡਿਟਰੋਇਟ ਰੈੱਡ ਵਿੰਗਸ ਨਾਲ ਖੇਡਿਆ ਅਤੇ ਇਹ ਦੋ ਕੁ ਸਾਲ ਪਹਿਲਾਂ ਜਦੋਂ ਬ੍ਰਿਜ ਸ਼ੁਰੂ ਹੋਇਆ, ਆਲਮੋਸਟ ਅਰਾਊਂਡ ਦੋ ਹਜ਼ਾਰ ਸੋਲਾਂ ਦੇ ਕਰੀਬ ਇਹਦੀ ਡੈਥ ਹੋ ਗਈ, ਤੇ ਇਸ ਕਰਕੇ ਦੋਨਾਂ ਕੰਟਰੀਆਂ ਨੇ ਇਸ ਪਲੇਅਰ ਦੇ ਨਾਮ ਤੇ ਇਹ ਬ੍ਰਿਜ ਚੁਣਿਆ, ਕਿਉਂਕਿ ਇਹ ਕੈਨੇਡੀਅਨ ਸੀਗਾ ਪਰ ਖੇਡਦਾ ਅਮਰੀਕਾ ਦੀ ਟੀਮ ਸੀਗਾ।
ਸੋ ਇਹ ਹੈਗਾ Gordie Howe Bridge, ਜਿਹੜਾ ਕਿ Windsor Ontario ਤੇ Detroit Michigan ਨੂੰ ਕਨੈਕਟ ਕਰੇਗਾ। ਬਿਲਕੁਲ ਬਣ ਕੇ ਤਿਆਰ ਹੋ ਚੁੱਕਾ ਆਲਮੋਸਟ ਤੇ ਜਲਦੀ ਇਹਦੀ ਗ੍ਰੈਂਡ ਓਪਨਿੰਗ ਹੋਣ ਵਾਲੀ ਆ। ਤੇ ਪਿੱਛੇ ਜੇ ਅਮਰੀਕਨ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਕਿਹਾ ਸੀ ਕਿ ਮੈਂ ਇਹਨੂੰ ਓਪਨ ਨਹੀਂ ਹੋਣ ਦੇਵਾਂਗਾ, ਕਿਉਂਕਿ ਜਦ ਤੱਕ ਉਹਨੂੰ ਅੱਧੀ ਓਨਰਸ਼ਿਪ ਨਹੀਂ ਮਿਲਦੀ ਅਮਰੀਕਾ ਨੂੰ, ਤੇ ਇੱਥੇ ਕਹਿੰਦਾ ਸਟੀਲ ਨਹੀਂ ਲੱਗੀ ਅਮਰੀਕਾ ਦੀ ਤੇ ਵਰਕਰ ਨਹੀਂ ਲੱਗੇ, ਜਿਹੜਾ ਕਿ ਬਿਲਕੁਲ ਹੀ ਰੋਂਗ ਸੀਗਾ। ਐਕਚੁਅਲੀ ਇਹ ਸਾਰਾ ਬ੍ਰਿਜ ਸਾਢੇ ਛੇ ਬਿਲੀਅਨ ਡਾਲਰ ਦੇ ਕਰੀਬ ਸਾਰਾ ਪੈਸਾ ਕੈਨੇਡਾ ਨੇ ਲਗਾਇਆ। ਦੋਨੇ ਪਾਸੇ ਇਹਦੇ ਜਿਹੜਾ ਹੈਗਾ ਬੂਥ ਹੈਗੇ ਆ, ਕਸਟਮ ਬੂਥ ਵੀ, ਉਹ ਵੀ ਕੈਨੇਡਾ ਨੇ ਬਣਾਏ ਆ, ਤੇ ਸਾਰਾ ਪੈਸਾ ਕੈਨੇਡਾ ਦਾ ਲੱਗਾ। ਤੇ ਤੇ ਜਿਹੜੀ ਯੂ ਐਸ ਵਾਲੇ ਸਾਈਡ ਤੋਂ ਜਿਹੜਾ ਬ੍ਰਿਜ ਬਣਿਆ, ਉਹਦੀ ਜਿਹੜੀ ਆ ਵਰਕਰਸ ਨੇ ਉਹ ਯੂ ਐਸ ਤੋਂ ਲੱਗੇ ਨੇ ਤੇ ਯੂ ਐਸ ਦੀ ਸਟੀਲ ਲੱਗੀ ਆ ਤੇ ਯੂ ਐਸ ਦਾ ਮਟੀਰੀਅਲ ਲੱਗਿਆ ਕੈਨੇਡਾ ਸਾਈਡ ਤੇ ਕੈਨੇਡਾ ਵਾਲਾ। ਤੇ ਇਸ ਤੋਂ ਇਲਾਵਾ ਜਿਹੜਾ ਓਨਰਸ਼ਿਪ ਆ, ਉਹ Michigan ਦੀ ਪੰਜਾਹ ਪਰਸੈਂਟ ਓਨਰਸ਼ਿਪ ਆ, ਤੇ ਕੈਨੇਡਾ ਵਾਲੇ ਟੋਲ ਕਲੈਕਟ ਕਰਨਗੇ ਜਦ ਤੱਕ ਉਹਨਾਂ ਦੀ ਪੂਰੀ ਕੀਮਤ ਵਸੂਲ ਨਹੀਂ ਹੁੰਦੀ। ਜਦੋਂ ਟੋਲ ਰਾਹੀਂ ਪੂਰੇ ਪੈਸੇ ਛੇ ਪੁਆਇੰਟ ਪੰਜ ਬਿਲੀਅਨ ਜਿੰਨਾ ਵੀ ਲੱਗਾ ਹੈਗਾ ਉਹ ਪੂਰਾ ਹੋ ਗਿਆ, ਉਸ ਤੋਂ ਬਾਅਦ ਜਿਹੜਾ ਟੋਲਸ ਨੇ ਉਹ ਦੋਨੇ ਪਾਸਿਆਂ ਦੇ ਪੰਜਾਹ ਪੰਜਾਹ ਹੋਣਗੇ। ਯੂ ਐਸ ਵਾਲੇ ਆਪਣੇ ਸਾਈਡ ਤੇ ਟੋਲ ਲੈਣਗੇ ਤੇ ਕੈਨੇਡਾ ਵਾਲੇ ਜਦੋਂ ਵਾਪਸ ਉੱਧਰੋਂ ਅਮਰੀਕਾ ਤੋਂ ਲੋਕੀ ਯੂ ਐਸ ਤੋਂ ਕੈਨੇਡਾ ਆਉਣਗੇ ਤਾਂ ਕੈਨੇਡਾ ਵਾਲੇ ਟੋਲ ਵਸੂਲ ਕਰਨਗੇ। ਸੋ ਇਸ ਤਰ੍ਹਾਂ ਇਹ ਚੱਲੇਗਾ। ਬੜਾ ਹੀ ਜੁਆਇੰਟ ਵੈਂਚਰ ਤੇ ਬੜਾ ਦੋ ਕੰਟਰੀਆਂ ਦਾ ਫਰੈਂਡਲੀ ਜਿਹੜਾ ਇਹ ਹੈਗਾ ਸ਼ੋਅ ਹੋ ਰਿਹਾ ਕਿ ਕਿਸ ਤਰ੍ਹਾਂ ਦੋ ਕੰਟਰੀਆਂ ਆਪਸ ਵਿੱਚ ਲੜ ਕੇ ਐਡਾ ਵਧੀਆ ਬ੍ਰਿਜ, ਦੁਨੀਆ ਦਾ ਬਹੁਤ ਹੀ ਮਸ਼ਹੂਰ ਬ੍ਰਿਜ ਜਿਹੜਾ ਇਹ ਬਣਨੇ ਜਾ ਰਿਹਾ। ਇੱਥੇ ਰੋਜ਼ ਦਾ ਦੋ ਬਿਲੀਅਨ ਡਾਲਰ ਦਾ ਟ੍ਰੇਡ ਹੁੰਦਾ ਕੈਨੇਡਾ ਤੇ ਅਮਰੀਕਾ ਦਾ, ਤੇ ਹਜ਼ਾਰਾਂ ਹੀ ਟਰੱਕ, ਅਬਾਊਟ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਟਰੱਕ ਦਿਹਾੜੀ 'ਚ ਇੱਕ ਤੋਂ ਦੂਜੇ ਪਾਸੇ ਕ੍ਰਾਸ ਹੁੰਦੇ ਨੇ। ਤੇ ਇਸ ਕਰਕੇ ਇਹ ਜਿਹੜਾ ਕੈਨੇਡਾ ਦਾ ਮੇਜਰ ਟ੍ਰੇਡ ਹੱਬ ਜਿਹੜਾ ਹੈਗਾ ਇਹ ਇਹ ਬ੍ਰਿਜ ਬਣੇਗਾ। ਤੇ ਸਭ ਤੋਂ ਜ਼ਿਆਦਾ ਟ੍ਰੈਫਿਕ ਜਿਹੜੀ ਹੈਗੀ ਆ ਯੂ ਐਸ ਤੋਂ ਕੈਨੇਡਾ ਦੀ, ਕੈਨੇਡਾ ਤੋਂ ਯੂ ਐਸ ਦੀ, ਇਸ ਬ੍ਰਿਜ ਦੇ ਉੱਤੇ ਤੀ ਲੰਘੇਗੀ। ਤੇ ਇੱਥੇ ਹੋਰ ਵੀ ਹੈਗੀ ਆ, ਆਪਣੇ ਟਨਲ ਵੀ ਹੈਗੀ ਆ, ਉਹਦੇ ਰਾਹੀਂ ਕਾਰਾਂ ਜਾਂਦੀਆਂ ਪਰ ਉਹਦੇ ਤੇ ਟਰੱਕ ਨਹੀਂ ਜਾ ਸਕਦੇ। ਇਸ ਤੋਂ ਇਲਾਵਾ ਦੂਸਰਾ ਜਿਹੜਾ ਪੁਰਾਣਾ ਬ੍ਰਿਜ ਆ, ਐਮਬੈਸਡਰ ਬ੍ਰਿਜ, ਉਹ ਆਲਮੋਸਟ ਸੌ ਸਾਲ ਤੋਂ ਪੁਰਾਣਾ ਹੈਗਾ ਤੇ ਉਹ ਵੀ ਚੱਲਦਾ ਰਹੇਗਾ। ਉਹ ਪ੍ਰਾਈਵੇਟਲੀ ਓਨਡ ਆ, ਪਰ ਇਹ ਜਿਹੜਾ ਹੈਗਾ owned by Canada and Mich U S. So so Michigan state own ਕਰੇਗੀ ਤੇ ਇੱਧਰੋਂ ਕੈਨੇਡਾ ਓਨ ਕਰੇਗਾ। ਤੇ ਇਸ ਕਰਕੇ ਇਹ ਬਹੁਤ ਹੀ ਵਧੀਆ ਉਪਰਾਲਾ ਹੈਗਾ, ਜਿਹਦੇ ਰਾਹੀਂ ਬਹੁਤ ਹੀ ਟ੍ਰੇਡ ਤੇ ਸੌਖਾ ਹੋ ਜਾਏਗਾ ਦੋ ਕੰਟਰੀਆਂ ਵਿੱਚ। I hope you like it. ਜੇ ਤੁਸੀਂ ਲਾਈਕ ਕੀਤਾ ਤਾਂ ਕਮੈਂਟ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਟੂ my channel. ਹਾਂਜੀ, ਸਤਿ ਸ੍ਰੀ ਅਕਾਲ। Thank you so much for watching.